ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ Punjab Police Constable 2024, ਠੀਕ ਹੈ ਜੀ। ਸੋ ਜਿਹੜੀ ਤੁਹਾਡੀ ਕਾਂਸਟੇਬਲ ਦੇ ਵਿੱਚ 2024 ਦੇ ਵਿੱਚ ਜਿਹੜੀ ਕਾਂਸਟੇਬਲ ਦੀ ਵੈਕੈਂਸੀ ਆ ਰਹੀ ਆ, ਕੀ ਕਾਂਸਟੇਬਲ ਲਈ ਜਿਹੜੀ ਉਮਰ ਹੈ, ਠੀਕ ਹੈ ਜੀ, ਉਸ ਦੇ ਵਿੱਚ ਤੁਹਾਡੀ ਉਮਰ ਹੈ ਕਿ ਲੰਘ ਤਾਂ ਨਹੀਂ ਗਈ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਓਵਰ ਏਜ ਹੋ ਚੁੱਕੇ ਹਨ, ਸੋ ਉਹਨਾਂ ਲਈ ਬਹੁਤ ਜਿਹੜੀ ਵੀਡੀਓ ਲੈ ਕੇ ਆਏ ਆ, ਬਹੁਤ ਉਹਨਾਂ ਦੀ ਹੈਲਪਫੁਲ ਹੋਣ ਵਾਲੀ ਆ। ਸੋ ਉਹਨਾਂ ਨੂੰ ਪਤਾ ਲੱਗ ਜਾਵੇਗਾ ਕਿ ਉਹਨਾਂ ਦੀ ਆਉਣ ਵਾਲੀ ਭਰਤੀ ਦੇ ਵਿੱਚ ਉਮਰ ਹੈਗੀ ਆ ਜਾਂ ਨਹੀਂ, ਠੀਕ ਹੈ ਜੀ। ਤੇ ਆਉਣ ਵਾਲੀ ਭਰਤੀ ਦੇ ਵਿੱਚ ਲਈ ਕੀ ਉਮਰ ਦੇ ਵਿੱਚ ਹੋਵੇਗਾ ਵਾਧਾ ਜਾਂ ਨਹੀਂ। ਸੋ ਸਾਰੇ ਜਿਹੜੇ ਆ ਇਸ ਵੀਡੀਓ ਦੇ ਵਿੱਚ ਤੁਹਾਡੇ ਜਿਹੜੇ ਡਾਊਟ ਕਲੀਅਰ ਕੀਤੇ ਜਾਣਗੇ, ਜਿਹੜੇ ਕੈਂਡੀਡੇਟ ਓਵਰ ਏਜ ਹੋ ਚੁੱਕੇ ਆ, ਠੀਕ ਹੈ ਜੀ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰ ਲੈਣਾ। ਉਸ ਦਾ ਜਿਹੜਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ। ਸੋ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਅਪਡੇਟ ਲੈਣ ਦੇ ਲਈ ਤੇ ਕਾਂਸਟੇਬਲ 2024 ਦੀ ਤਿਆਰੀ ਕਰਨ ਦੇ ਲਈ ਤੁਸੀਂ ਚੈਨਲ ਦੇ ਨਾਲ ਜ਼ਰੂਰ ਜਿਹੜੇ ਬਣੇ ਰਹੋ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਆ, ਟੌਪਿਕ ਹੈਗਾ ਜੀ ਓਵਰ ਏਜ ਦਾ, ਇਸ ਨੂੰ ਸਟਾਰਟ ਕਰਦੇ ਹਾਂ। ਤੇ ਇਸ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਦੱਸ ਦੇਵਾਂ, 18 ਤੋਂ 28 ਸਾਲ ਤੱਕ ਜਿਹੜੀ ਆ ਕਾਂਸਟੇਬਲ ਦੇ ਵਿੱਚ ਜਿਹੜੀ ਉਮਰ ਹੁੰਦੀ ਹੈ, ਠੀਕ ਹੈ ਜੀ। ਤੇ ਬਾਕੀ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਦਾ ਹਾਂ ਕਿ ਉਮਰ ਦੇ ਵਿੱਚ ਜਿਹੜਾ ਵਾਧਾ ਹੋਵੇਗਾ ਜਾਂ ਨਹੀਂ। ਸੋ ਹੁਣ ਮੇਰੀ ਗੱਲ ਦੇਖੋ, ਜਿਹੜੇ ਐਸਸੀ ਕੈਟਾਗਰੀ ਦੇ ਬੱਚੇ ਆ, ਠੀਕ ਹੈ ਜੀ, ਐਸਸੀ ਕੈਟਾਗਰੀ ਦੇ ਬੱਚਿਆਂ ਨੂੰ ਜਿਹੜੀ ਛੂਟ ਹੁੰਦੀ ਉਹ ਹੈਗੀ ਹੈ ਜੀ 18 ਸਾਲ ਤੋਂ ਲੈ ਕੇ ਉਹ 33 ਸਾਲ ਤੱਕ ਜਿਹੜੇ ਆ ਫਾਰਮ ਨੂੰ ਅਪਲਾਈ ਕਰ ਸਕਦੇ ਆ ਕਾਂਸਟੇਬਲ ਦੇ ਨੂੰ, ਠੀਕ ਹੈ ਜੀ। ਇਹ ਸਿਰਫ ਐਸਸੀ ਕੈਟਾਗਰੀ ਲਈ ਆ। ਹੁਣ ਦੇਖੋ ਜਿਹੜੇ ਬੀਸੀ ਕੈਟਾਗਰੀ ਦੇ ਬੱਚੇ ਆ, ਠੀਕ ਹੈ ਜੀ, ਬੀਸੀ ਕੈਟਾਗਰੀ ਦੇ ਬੱਚਿਆਂ ਨੂੰ ਜਿਹੜੀ ਹੈਗੀ ਉਹ ਹੈਗੀ ਜੀ 18 ਤੋਂ 28 ਸਾਲ ਤੱਕ ਜਿਹੜੇ ਆ ਫਾਰਮ ਭਰਨ ਦੀ ਜਿਹੜੀ ਆ ਇਹਨਾਂ ਨੂੰ ਆਗਿਆ ਹੁੰਦੀ ਹੈ। ਤੇ ਬਾਕੀ ਆ ਜਾਂਦੀ ਹੈ ਜੀ ਜਨਰਲ ਕੈਟਾਗਰੀ। ਜਨਰਲ ਕੈਟਾਗਰੀ ਨੂੰ ਹੈਗੀ ਹੈ ਜੀ 18 ਤੋਂ 28 ਸਾਲ, ਠੀਕ ਹੈ ਜੀ। ਬੀਸੀ ਤੇ ਜਨਰਲ ਨੂੰ ਜਿਹੜੀ ਆ ਇੱਕੋ ਹੀ ਜਿਹੜੀ ਏਜ ਦੀ ਦਿੱਤੀ ਜਾਂਦੀ ਹੈ ਤੇ ਐਸਸੀ ਨੂੰ ਜਿਹੜੀ ਆ ਉਹ 5 ਸਾਲ ਦੀ ਹੋਰ ਛੂਟ ਦਿੱਤੀ ਆ, ਠੀਕ ਹੈ ਜੀ। ਤੇ ਹੁਣ ਦੇਖੋ ਇਹ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਰਿਹਾ। ਹੁਣ ਦੇਖੋ ਯੂਪੀ ਦੇ ਵਿੱਚ ਜਿਹੜੀ ਪੁਲਿਸ ਦੀ ਭਰਤੀ ਹੋਣ ਜਾ ਰਹੀ, ਉਸ ਦਾ ਐਗਜ਼ਾਮ ਹੋਣਾ ਆ ਯੂਪੀ ਪੁਲਿਸ ਦਾ। ਉਹਨਾਂ ਨੇ ਕੀ ਕੀਤਾ, ਉੱਥੋਂ ਦੀ ਸਰਕਾਰ ਨੇ, ਉਹਨਾਂ ਨੂੰ ਪਤਾ ਕੈਂਡੀਡੇਟਾਂ ਦੇ ਜਿਹੜੇ ਕਰੋਨਾ ਦੇ ਵਿੱਚ ਪੂਰੇ ਜਿਹੜੇ ਆ 1 ਤੋਂ 1.5 ਸਾਲ ਜਿਹੜਾ ਖਰਾਬ ਹੋਇਆ, ਠੀਕ ਹੈ ਜੀ, ਉਹਨਾਂ ਨੇ ਕੈਂਡੀਡੇਟਾਂ ਨੂੰ 3 ਸਾਲ ਦੀ ਛੂਟ ਦੇ ਦਿੱਤੀ, ਠੀਕ ਹੈ ਜੀ। ਤੇ ਉਹ ਜਿਹੜੇ 3 ਸਾਲ ਦੇ ਬੱਚੇ ਓਵਰ ਏਜ ਹੋ ਗਏ ਉਹ ਸੀਗੇ, ਉਹਨਾਂ ਨੇ ਵੀ ਫਾਰਮ ਅਪਲਾਈ ਕਰਤਾ, ਤਾਂ ਹੁਣ ਉਹ ਐਗਜ਼ਾਮ ਦੇਣ ਜਾਣਗੇ, ਉਹਨਾਂ 'ਚੋਂ ਹੀ ਕਈ ਬੱਚੇ ਜਿਹੜੇ ਯੂਪੀ ਪੁਲਿਸ 'ਚ ਭਰਤੀ ਹੋ ਜਾਣਗੇ ਹੁਣ, ਠੀਕ ਹੈ ਜੀ। ਉਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ, ਠੀਕ ਹੈ ਜੀ, HP ਦੇ ਵਿੱਚ ਵੀ ਇਸੇ ਤਰ੍ਹਾਂ ਉੱਥੋਂ ਦੀ ਸਰਕਾਰ ਨੇ ਜਿਹੜਾ ਕੀਤਾ, ਉੱਥੋਂ ਵੀ ਬੱਚਿਆਂ ਦੀ ਏਜ ਦੇ ਵਿੱਚ ਵਾਧਾ ਕੀਤਾ ਗਿਆ। ਬਟ ਮੈਨੂੰ ਇਸ ਦਾ ਪੂਰਾ ਕਨਫਰਮ ਨਹੀਂ ਗਾ ਹਿਮਾਚਲ ਪ੍ਰਦੇਸ਼ ਦਾ ਕਿੰਨੇ ਸਾਲ ਲਈ ਕੀਤਾ ਗਿਆ। ਉੱਥੋਂ ਪਤਾ ਲੱਗਾ ਕਿ ਛੂਟ ਬੱਚਿਆਂ ਨੂੰ ਦਿੱਤੀ ਗਈ, ਠੀਕ ਹੈ ਜੀ। ਯੂਪੀ ਦਾ ਤਾਂ ਕਨਫਰਮ ਆ, 3 ਸਾਲ ਦੀ ਛੂਟ ਪੁਲਿਸ ਦੇ ਵਿੱਚ ਕਰ ਦਿੱਤੀ ਗਈ ਆ। ਤੇ ਇੱਥੇ ਦੇਖੋ ਆਪਣੇ ਜਿਹੜੀ ਹੈ ਇੰਨੀ ਹੀ ਏਜ ਦਿੱਤੀ ਜਾ ਰਹੀ ਹੈ। ਤੇ ਕਰੋਨਾ ਟਾਈਮ ਦੀ ਵੀ ਜਿਹੜਾ ਬੱਚਿਆਂ ਦਾ ਜਿਹੜਾ ਸਾਲ ਖਰਾਬ ਹੀ ਗਿਆ, ਉਸ ਦੇ ਵਿੱਚ ਵੀ ਜਿਹੜਾ ਆ ਕੁਝ ਵਾਧਾ ਨਹੀਂ ਹੋਇਆ ਏਜ ਦਾ, ਠੀਕ ਹੈ ਜੀ। ਹੁਣ ਦੇਖੋ ਜਿਹੜੇ ਜਨਰਲ ਕੈਟਾਗਰੀ ਦੇ ਆ, ਠੀਕ ਹੈ ਜੀ, ਇਹਨਾਂ ਦੀ ਜਨਰਲ ਤੇ BC ਦੀ, ਠੀਕ ਹੈ ਜੀ, ਜਨਰਲ ਦੀ 28 ਸਾਲ ਹੋ ਗਈ। ਤਾਂ ਹੁਣ ਦੇਖੋ BC ਤੇ SC, SC ਤੇ BC, ਇਹਨਾਂ ਦੀ ਜਿਹੜੀ ਆ 550 ਰੁਪਈਆ ਫੀਸ ਹੁੰਦੀ ਆ ਕਾਂਸਟੇਬਲ ਦਾ ਅਪਲਾਈ ਕਰਨ ਦੇ ਲਈ। ਤੇ ਜਿਹੜੇ ਹੋ ਗਏ ਹੁਣ ਜਨਰਲ ਕੈਟਾਗਰੀ ਦੇ, ਇਹਨਾਂ ਦੀ 1000 ਰੁਪਈਆ ਫੀਸ ਹੁੰਦੀ ਆ, ਬਾਕੀ 250 ਰੁਪਈਆ ਫਾਰਮ ਅਪਲਾਈ ਕਰਨ ਵਾਲਾ ਲੈ ਲੈਂਦਾ ਆ, ਠੀਕ ਹੈ ਜੀ। ਬਾਕੀ ਦੇਖ ਲਓ ਹੁਣ ਇਹ ਫੀਸ ਵੀ ਇਹਨਾਂ ਦੀ ਕਿੰਨੀ ਮਹਿੰਗੀ ਆ। ਚਲੋ ਫੀਸ ਤਾਂ ਮਹਿੰਗੀ ਮਹਿੰਗੀ ਬੱਚਾ ਕਰ ਹੀ ਦਊਗਾ, ਬਟ ਇਹ ਥੋੜ੍ਹਾ ਜਿਹਾ ਨਾ ਏਜ ਦੇ ਵਿੱਚ ਜਿਹੜਾ ਕਰਨਾ ਚਾਹੀਦਾ। ਸਰਕਾਰ ਨੂੰ ਵੀ ਪਤਾ ਹੈ ਕਿ ਬੱਚਿਆਂ ਦਾ ਜਿਹੜਾ 1 ਤੋਂ 1.5 ਸਾਲ ਜਿਹੜਾ ਆ ਉਹ ਕਰੋਨਾ ਟਾਈਮ ਦੇ ਵਿੱਚ ਜਿਹੜਾ ਖਰਾਬ ਹੋਇਆ ਆ। ਸੋ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਿਹੜੀ ਤੁਸੀਂ ਆਪਣੇ ਰਾਏ ਜ਼ਰੂਰ ਦੱਸੋ ਕਿ ਉਮਰ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ ਜਾਂ ਨਹੀਂ, ਠੀਕ ਹੈ ਜੀ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਆ ਹਰ ਦਿਨ ਓਵਰ ਏਜ ਜਿਹੜੇ ਆ ਹੋ ਰਹੇ ਆ। ਹੁਣ ਦੇਖੋ ਇੱਕ ਦਿਨ ਵੀ ਤੁਸੀਂ ਵੱਧ ਚੱਲ ਗਏ ਨਾ, ਜਿਵੇਂ ਉਹਨਾਂ ਨੇ 18 ਤੋਂ 28 ਦਿੱਤਾ ਹੋਇਆ ਹੈ, ਕਿੰਨੀ ਤਰੀਕ ਤੋਂ ਉੱਪਰ ਬੱਚਾ ਨਹੀਂ ਚਾਹੀਦਾ, ਉਹ ਤੋਂ ਇੱਕ ਦਿਨ ਵੀ ਵੱਧ ਉੱਪਰ ਚੱਲ ਗਿਆ ਤਾਂ ਤੁਹਾਡਾ ਜਿਹੜਾ ਫਾਰਮ ਅਪਲਾਈ ਨਹੀਂ ਹੋਣਾ, ਠੀਕ ਹੈ ਜੀ। ਤੇ ਜੇ ਤੁਹਾਡਾ ਇੱਕ ਦਿਨ ਘਟਦਾ ਫਿਰ ਤੁਹਾਡਾ ਹੋ ਜਾਣਾ ਹੈ। ਇਹ ਮੇਰੀ ਤੁਸੀਂ ਗੱਲ ਜ਼ਰੂਰ ਜਿਹੜੀ ਨੋਟ ਰੱਖਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿ ਇਸ ਦੇ ਵਿੱਚ ਜਿਹੜਾ ਵਾਧਾ ਹੋਣਾ ਚਾਹੀਦਾ ਹੈ ਨਾ। ਮੇਰੇ ਹਿਸਾਬ ਨਾਲ ਵਾਧਾ ਜਿਹੜਾ ਹੋਣਾ ਚਾਹੀਦਾ, ਕਿਉਂਕਿ ਬੱਚਿਆਂ ਦਾ 1 ਤੋਂ 1.5 ਸਾਲ ਜਿਹੜਾ ਕਰੋਨਾ ਕਾਲ ਦੇ ਵਿੱਚ ਜਿਹੜਾ ਆ ਉਹ ਖਰਾਬ ਹੋਇਆ ਆ। ਬਾਕੀ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਅਪਡੇਟ ਲੈਣ ਲਈ ਚੈਨਲ ਨੂੰ ਜਿਹੜਾ ਜ਼ਰੂਰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ। ਬਾਕੀ ਜਲਦੀ ਮਿਲਦੇ ਹਾਂ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।